ਕਹਿੰਦੇ ਦੋਸਤੀ, ਰਿਸ਼ਤਾ ਤੇ ਪਿਆਰ, ਯਾਰੀ ਉਸ ਇਨਸਾਨ ਦੇ ਨਾਲ ਰੱਖੀਂ ਮਿੱਤਰਾ, ਜਿਹੜਾ ਤੇਰੇ ਹਾਸੇ ਚੋਂ ਤੇਰਾ ਦਰਦ ਤੇ ਤੇਰੇ ਗੁੱਸੇ ਚੋਂ ਤੇਰਾ ਪਿਆਰ ਤੇ ਖਾਮੋਸ਼ੀ ਚੋਂ ਤੇਰੀ ਖਾਮੋਸ਼ ਹੋਣ ਦੀ ਵਜ੍ਹਾ ਪੜ੍ਹ ਲੇ। ਤੇ ਸੱਚਾ ਯਾਰ ਹੁੰਦਾ ਵੀ ਉਹੀ ਹੈ ਜੋ ਖੁਸ਼ੀ ਨੂੰ ਦੂਣਾ ਤੇ ਗਮ ਨੂੰ ਅੱਧਾ ਕਰ ਦੇਵੇ। ਤੇ ਇਸੇ ਦੀ ਮਿਸਾਲ ਇਹ ਵੀਡੀਓ ਹੈ, ਜਿਸ ਦੇ ਵਿੱਚ ਇਹਨਾਂ ਦੋਹਾਂ ਦੀ ਦੋਸਤੀ ਨੂੰ ਸਲਾਮਾਂ ਹੋ ਰਹੀਆਂ ਨੇ। ਸ਼ਾਇਦ ਇਹ ਦੋਨੇ ਇੱਕ ਦੂਸਰੇ ਦੇ ਲਈ ਵਫਾਦਾਰ ਹੋਣਗੇ, ਤਾਂ ਹੀ ਕਹਿੰਦੇ ਨੇ ਕਿ ਸੱਚੇ ਯਾਰ ਮੁੱਲ ਨਹੀਂ ਮਿਲਦੇ ਤੇ ਇਹੀ ਹੁੰਦੀ ਹੈ ਯਾਰੀ। ਬਾਈ ਹਰਚਰਨ, ਜੋ ਇਸ ਵੀਡੀਓ ਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਰੋਜ਼ਾਨਾ ਸ਼ਾਮ ਵੇਲੇ ਆਪਣੇ ਘਰ ਤੋਂ ਜੜਤੋਲੀ ਵਾਲੇ ਦਰਵਾਜ਼ੇ ਨੂੰ ਨਿਕਲਦੇ ਨੇ ਤੇ ਰਸਤੇ ਦੇ ਵਿੱਚ ਆਪਣੇ ਬਾਈ ਅਮਰਜੀਤ ਨੂੰ ਲੈ ਕੇ, ਉਹਨਾਂ ਨੂੰ ਸਹਾਰਾ ਦੇ ਕੇ ਦਰਵਾਜ਼ੇ ਤੱਕ ਲੈ ਜਾਂਦੇ ਨੇ। ਦੋਨੋਂ ਇਕੱਠੇ ਜੜਤੋਲੀ ਵਾਲੇ ਦਰਵਾਜ਼ੇ ਬੈਠ ਆਪਣੇ ਹੋਰ ਸਾਥੀਆਂ ਦੇ ਨਾਲ ਇੰਜ ਹੀ ਗੱਲਾਂ ਬਾਤਾਂ ਕਰਦੇ ਨੇ। ਦੇਖ ਲਓ, ਦੋ ਦੋਸਤ ਤੁਰੇ ਜਾ ਰਹੇ ਨੇ, ਇੱਕ ਦੋਸਤ ਤੋਂ ਸਹੀ ਤਰੀਕੇ ਦੇ ਨਾਲ ਤੁਰ ਵੀ ਨਹੀਂ ਹੋ ਰਿਹਾ ਤੇ ਦੂਜਾ ਦੋਸਤ ਸਹਾਰਾ ਦੇਣ ਦੇ ਲਈ ਰੋਜ਼ ਇਸੇ ਤਰ੍ਹਾਂ ਪਹੁੰਚ ਜਾਂਦਾ ਹੈ। ਕਰੀਬ 2 ਘੰਟੇ ਗੱਲਾਂ ਕਰਦੇ ਨੇ, ਸਮਾਂ ਬਿਤਾਉਂਦੇ ਨੇ, ਹਨੇਰਾ ਹੋਣ ਤੇ ਫਿਰ ਇਸੇ ਤਰ੍ਹਾਂ ਵਾਪਸ ਮੁੜ ਜਾਂਦੇ ਨੇ। ਤੇ ਘਰ ਕੋਲ ਆ ਕੇ ਜਦੋਂ ਬਾਈ ਹਰਚਰਨ ਬਾਈ ਅਮਰਜੀਤ ਨੂੰ ਕਹਿੰਦਾ ਹੈ ਕਿ ਹੁਣ ਮੈਂ ਚਲਾ ਜਾਵਾਂਗਾ, ਤੂੰ ਚਲਾ ਜਾ, ਉਹ ਬੋਲ ਬਹੁਤ ਹੀ ਭਾਵੁਕ ਹੁੰਦੇ ਨੇ। ਤੇ ਸੱਚੀ ਇਸੇ ਕਰਕੇ ਵੀਡੀਓ ਅੱਜ ਸੋਸ਼ਲ ਮੀਡੀਆ ਤੇ ਸ਼ੇਅਰ ਹੋ ਰਹੀ ਹੈ ਤੇ ਲੋਕ ਕਹਿ ਰਹੇ ਨੇ ਬਾਈ ਸਲਾਮ ਆ ਇਹਨਾਂ ਦੀ ਯਾਰੀ ਨੂੰ। ਤੁਸੀਂ ਕਿਵੇਂ ਦੇਖਦੇ ਹੋ? ਬਜ਼ੁਰਗ ਉਮਰੇ ਤੱਕ ਜੇ ਸਾਥ ਨਿਭਾ ਜਾਏ ਯਾਰੀ, ਤਾਂ ਹਰ ਬੰਦੇ ਨੂੰ ਐਸਾ ਦੋਸਤ ਮਿਲਣਾ ਚਾਹੀਦਾ ਹੈ। ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦੱਸਿਓ।